ਸਮੇਂ ਵਿੱਚ ਜੋ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਇਹ ਜਿਹੜੇ ਗੁਰਪੁਰਬ ਆ, ਸਾਰੀਆਂ ਇਲਾਕੇ ਦੀਆਂ ਸੰਗਤਾਂ ਨੇ, ਨਗਰ ਦੀਆਂ ਸੰਗਤਾਂ ਨੇ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀਆਂ ਖੁਸ਼ੀਆਂ ਮਨਾਈਆਂ। ਜੋ ਜਿੰਦਾ ਸ਼ਹੀਦ ਸੰਤ ਬਾਬਾ ਨਿਹਾਲ ਸਿੰਘ ਦੀ ਅਗਵਾਈ ਵਿੱਚ ਜਿਹਦੇ ਦੇਖ ਰੇਖ ਦੇ ਵਿੱਚ ਗੁਰਦੁਆਰਾ ਦੀ ਸੇਵਾ ਹੋ ਰਹੀ ਆ, ਉੱਥੇ ਸਾਰੀਆਂ ਸੰਗਤਾਂ ਨੇ ਆ ਕੇ ਨਤਮਸਤਕ ਹੋ ਕੇ ਇੱਥੇ ਖੁਸ਼ੀਆਂ ਮਨਾਈਆਂ ਤੇ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਤਮਸਤਕ ਹੋ ਕੇ ਕਈਆਂ ਨੇ ਪ੍ਰਣ ਕੀਤਾ ਕਿ ਅਸੀਂ ਮਾੜੇ ਕੰਮ ਛੱਡ ਕੇ, ਨਸ਼ੇ ਛੱਡ ਕੇ, ਅੰਮ੍ਰਿਤ ਛਕ ਕੇ ਆਪਣਾ ਥੋੜ੍ਹਾ ਜੀਵਨ ਬਤੀਤ ਕਰਾਂਗੇ। ਸਮੂਹ ਸੰਗਤਾਂ ਨੂੰ ਲੱਖ ਲੱਖ ਬੰਦੀ ਛੋੜ ਦਿਵਸ ਦੀਆਂ ਵਧਾਈਆਂ, ਕਿਉਂਕਿ ਅੱਜ ਦੇ ਦਿਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਗਵਾਲੀਅਰ ਕਿਲ੍ਹੇ ਵਿੱਚੋਂ 52 ਰਾਜਿਆਂ ਨੂੰ ਰਿਹਾ ਕਰਕੇ ਤੇ ਰਸਤੇ ਦਿੱਲੀ ਤੋਂ ਹੁੰਦੇ ਹੋਏ ਅੱਜ ਦੇ ਦਿਨ ਅੰਮ੍ਰਿਤਸਰ ਪਹੁੰਚੇ। ਸੰਗਤਾਂ ਨੇ ਉਹਨਾਂ ਦੇ ਸਤਿਕਾਰ ਵਿੱਚ ਇੱਕ ਘੜੀ ਨਾ ਮਿਲਦੇ ਕਲਯੁਗ ਤੋਂ ਉਨ ਕਦ ਮਿਲੀਏ ਪ੍ਰਿਅ ਭਗਵੰਤਾ ਦੇ ਖੁਸ਼ੀਆਂ ਮਨਾਉਂਦੇ ਹੋਏ ਬਹੁਤ ਹੀ ਸਤਿਕਾਰ ਨਾਲ ਮਠਿਆਈਆਂ ਵੰਡੀਆਂ ਤੇ ਦੇਸੀ ਘਿਓ ਦੇ ਦੀਵੇ ਜਗਾ ਕੇ ਸਤਿਕਾਰ ਨਾਲ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਦੀ ਸੇਵਾ ਕਰਕੇ ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ, ਕਿਉਂਕਿ ਇੱਕ ਬਹੁਤ ਹੀ ਜੋ ਜਿੱਤ ਸੀ, ਯਾਨੀ ਕਿ ਜ਼ੁਲਮ ਦੇ ਵਿਰੁੱਧ ਸੱਚ ਦੇ, ਝੂਠ ਦੇ ਵਿਰੁੱਧ ਸੱਚ ਦੀ ਜਿੱਤ ਸਾਹਿਬ ਕਰਕੇ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜੋ ਜਿੱਤ ਪ੍ਰਾਪਤ ਹੋਈ, ਕਿਉਂਕਿ ਜਦੋਂ ਉਹਨਾਂ ਨੇ ਗੱਦੀ ਸੰਭਾਲੀ ਸੀ, ਉਹਨਾਂ ਨੇ ਇੱਕ ਵਚਨ ਕੀਤਾ ਸੀ, ਮੈਂ ਚੰਦੂ ਨੂੰ ਪਹਿਲੇ ਨਹੀਂ ਛੱਡਣਾ, ਜੋ ਮੇਰੇ ਪਿਤਾ ਜੀ ਨੇ, ਗੁਰੂ ਪਿਤਾ ਨੇ ਹੁਕਮ ਕੀਤਾ ਸੀ, ਚੰਦੂ ਨੂੰ ਜ਼ਰੂਰ ਸੋਧਣਾ। ਫਿਰ ਗਵਾਲੀਅਰ ਕਿਲ੍ਹੇ 'ਚ ਹੁੰਦੇ ਹੋਏ ਦਿੱਲੀ ਤੋਂ ਜਹਾਂਗੀਰ ਨੇ ਚੰਦੂ ਨੂੰ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਹਵਾਲੇ ਕੀਤਾ। ਉਹਨਾਂ ਨੂੰ ਸੋਧਦੇ ਸੋਧਦੇ ਅੰਮ੍ਰਿਤਸਰ ਪਹੁੰਚੇ। ਸੰਗਤਾਂ ਨੇ ਹੋਰ ਵੀ ਇਸ ਸਮੇਂ ਦੇਖ ਕੇ ਇੰਨੀਆਂ ਖੁਸ਼ੀਆਂ ਮਨਾਈਆਂ, ਜੋ ਪਰਮੇਸ਼ਰ ਨੇ ਬਚਨ ਕੀਤਾ, ਪੂਰਾ ਕੀਤਾ। ਤੇ ਸਾਰੀਆਂ ਸੰਗਤਾਂ ਨੇ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਲੱਖ ਲੱਖ ਵਧਾਈਆਂ ਦਿੱਤੀਆਂ। ਇਸ ਮੌਕੇ ਤੇ ਸਾਰੇ ਪੰਥ ਨੂੰ, ਸਾਰੇ ਨਾਨਕ ਨਾਮ ਲੇਵਾ ਨੂੰ ਬੇਅੰਤ, ਬੇਅੰਤ, ਬੇਅੰਤ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਬੰਦੀ ਛੋੜ ਦਿਵਸ ਦੀਆਂ ਅੰਮ੍ਰਿਤਸਰ ਪਹੁੰਚਣ ਦੀਆਂ ਲੱਖ ਲੱਖ ਵਧਾਈਆਂ, ਕੋਟਨ ਕੋਟ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।